ਵਾਹ ਯਾਰ ਨੇਰ, ਹਾਏ ਹਾਏ ਹਾਏ, ਵੇਖੋ ਨੇਰੀ, ਬੜੀ ਨੇਰੀ। ਵੇਖੋ ਘਟਾਂ ਚੜ੍ਹੀਆਂ ਪਈਆਂ, ਕਾਲੀਆਂ ਘਟਾਂ। ਤੇ ਰੱਬ ਨੇ ਕੋਈ ਨੇਰ ਛੱਡਿਆ ਏ। ਕਾਲੀਆਂ ਘਟਾਂ ਚੜ੍ਹੀਆਂ ਪਈਆਂ, ਕਾਲੀਆਂ। ਮੈਨੂੰ ਤਾਂ ਉਹਨੇ ਨਾ ਦੱਸਿਆ ਤੇ ਮੈਂ ਤਾਂ ਭੱਜ ਆਇਆ। ਮੈਂ ਆਖਿਆ ਵੀ ਨਾ, ਵੇਖੋ ਤੇ ਸਫੈਦੇ ਕੀ ਕਰਦੇ, ਟੁੱਟਣਗੇ ਲੱਗਦਾ। ਹਾਏ ਹਾਏ, ਆਹ ਵੇਖੋ, ਵੇਖੋ। ਸਰ ਸੀ, ਮੈਂ ਜਦੋਂ ਉੱਥੋਂ ਤੁਰਿਆ ਨਾ, ਬੜੀ ਘਟਾ ਚੜ੍ਹੀ ਆ। ਹਾਏ ਹਾਏ। ਤੂੜੀ ਵੱਲੇ ਵੇਖੀ ਏ, ਪਰ ਪਰਲੇ ਬੰਨੇ ਹੀ ਆਉਂਦਾ ਪਿਆ ਨਾ। ਬਹੁਤ ਘਟਾ ਬਾਈ ਕਾਲੀ। ਹਾਏ ਓ ਰੱਬਾ ਮੇਰਿਆ, ਨੇਰ ਘੁੱਪ ਹੀ ਹੋ ਗਿਆ, ਨੇਰ ਘੁੱਪ। ਟਾਈਮ ਕਿੰਨਾ ਹੋਇਆ ਕਰਨ? 7। ਵੇਖ ਲੋ, 7 ਵਜੇ ਦਿਨ ਹੁੰਦਾ ਤੇ ਅੱਜ ਵੇਖ ਲਾ, ਉਹ ਕਮਰੇ ਨਹੀਂ ਦੀਂਹਦੇ। ਬੜਾ ਨੇਰ ਆ, ਉਹ ਵੇਖੋ ਕੋਈ ਘਰ ਬਾਰ ਨਹੀਂ ਦੀਂਹਦਾ, ਗੁਰਦੁਆਰਾ ਸਾਡਾ ਨਹੀਂ ਦੀਂਹਦਾ ਪਿਆ, ਜਿਹੜਾ ਬੜਾ ਸਾਫ਼ ਦੀਂਹਦਾ, ਨੇੜੇ ਹੀ ਆ। ਅਜੇ ਮੋਬਾਈਲ 'ਚ ਬੜਾ ਸਾਫ਼ ਦੀਂਹਦਾ ਪਿਆ, ਅੱਖਾਂ ਨਾਲ ਤਾਂ ਜਮਾਂ ਹੀ ਨਹੀਂ ਦੀਂਹਦਾ ਪਿਆ। ਬੜਾ ਘੱਟੋ ਘੱਟੀ ਤੇ ਕੰਮ ਨੇਰ ਘੁੱਪ ਹੋਇਆ ਪਿਆ। ਮਲੋਟ ਏਰੀਏ ਦੇ ਪੱਕੀ ਪਿੰਡ ਆ। 7 ਵਜੇ ਨੇਰੀ, ਤੂਫਾਨ। ਹਾਏ ਓ ਮੇਰਿਆ ਰੱਬਾ, ਹਾਏ ਓ ਮੇਰਿਆ ਰੱਬਾ, ਕਿੰਨਾ ਤੂਫਾਨ ਆ ਗਿਆ ਓਏ ਰੱਬਾ ਮੇਰਿਆ ਓਏ। ਕਾਲੀਆਂ ਘਟਾਂ ਹੀ ਛਾ ਗਈਆਂ ਹੋਏ, ਇਹਨੂੰ ਕਹਿੰਦੇ ਕਾਲੀ ਨੇਰੀ, ਕਾਲੀ ਨੇਰੀ ਆ ਗਈ। ਹਾਏ ਓ ਰੱਬਾ, ਕਾਲੀ ਨੇਰੀ ਆ ਗਈ ਆ। ਕੀ ਬਣੇਗਾ ਦੁਨੀਆ ਦਾ? ਇਹ ਤਾਂ ਕਈ ਉੱਡ ਗਏ ਹੋਣੇ ਅੱਜ। ਕਿੰਨੇ ਜਾਨਵਰਾਂ ਦੇ ਆਲ੍ਹਣੇ, ਕਿੰਨਾ ਭੈਣ ਚੋ ਨੁਕਸਾਨ ਹੋਇਆ, ਕਿੰਨੇ ਦਰਖਤ ਟੁੱਟਣਗੇ। ਲਾਈਟ ਅੱਜ ਆਉਣੀ ਕੋਈ ਨਹੀਂ ਗੀ, ਕਿਉਂਕਿ ਲਾਈਟਾਂ ਦੇ ਉੱਤੇ ਡਿੱਗ ਪੈਣਾ ਸਾਰਾ ਕੁਛ ਹੀ, ਦਰਖਤਾਂ ਦਰੁਖਤਾਂ ਦੇ ਟਾਹਣ, ਖੰਭੇ ਡਿੱਗ ਜਾਣੇ ਅੱਜ, ਜਿੰਨੀ ਕਾਲੀ ਘਟਾ। ਬਾਹਲੀ ਕਾਲੀ ਘਟਾ ਏ। ਲਾਈਟ ਲੂਟ ਵੇਖ ਲੋ ਚਲੀ ਗਈ, ਨੇਰ ਘੁੱਪ ਹੋਇਆ ਪਿਆ। ਇੰਨੀ ਨੇਰ ਘੁੱਪ ਨੇਰੀ, ਹਾਏ ਹਾਏ ਹਾਏ। ਆਹ ਵੇਖੋ ਗੁਰਦੁਆਰਾ ਕਿੰਨਾ, ਵੇਖੋ ਨੇਰ। ਇੱਥੇ ਸਾਡਾ ਗੁਰਦੁਆਰਾ ਬੜਾ ਕਲੀਅਰ ਦੀਂਹਦਾ, ਇੰਨੀ ਦੂਰ ਹੈ ਨਹੀਂ ਗਾ, 1.5 ਕੁ ਕਿੱਲਾ ਦੂਰ ਹੈ ਇੱਥੋਂ, ਕਿੱਲਾ ਹੀ ਹੋਣਾ। ਤੇ ਵੇਖੋ ਨੇਰ, ਬੋਲ ਪਏ ਬਾਬਾ ਜੀ ਵੀ, ਬਾਬਾ ਜੀ ਵੀ ਬੋਲ ਪਏ ਆ, ਬੜੀ ਕਾਲੀ ਘਟਾ ਚੜ੍ਹੀ ਆ। ਲਓ ਜੀ, ਇੱਥੇ vlog the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਜੀ।